ਇੱਕ ਰਾਜੇ ਦਾ ਵਿਆਹ ਹੁੰਦਾ ਹੈ, ਸਮਾਂ ਗੁਜ਼ਰਦਾ ਹੈ, ਸਾਲ ਦੋ ਸਾਲ, ਔਲਾਦ ਨਹੀਂ ਹੁੰਦੀ ਉਹਦੇ ਕੋਲੇ। ਬਾਦਸ਼ਾਹ ਦੂਜਾ ਵਿਆਹ ਕਰਵਾ ਲੈਂਦਾ ਹੈ, ਦੂਜੇ ਵਿਆਹ 'ਚੋਂ ਵੀ ਔਲਾਦ ਨਹੀਂ ਹੁੰਦੀ। ਇੱਦਾਂ ਕਰਦਾ ਕਰਦਾ ਉਹ ਸੱਤ ਵਿਆਹ ਕਰਾਉਂਦਾ ਹੈ, ਪਰ ਕਿਸੇ ਵੀ ਔਰਤ ਦੀ ਕੁੱਖ 'ਚੋਂ ਔਲਾਦ ਨਹੀਂ ਪੈਦਾ ਹੁੰਦੀ। ਅਤੇ ਉਹਦਾ ਵਜ਼ੀਰ ਜਿਹੜਾ ਸਿਆਣਾ ਹੁੰਦਾ, ਉਹਨੂੰ ਐਂ ਕਹਿੰਦਾ ਵੀ ਕਿਸੇ ਆਪਾਂ ਕਿਸੇ ਫਕੀਰ ਕੋਲੇ ਚੱਲੀਏ, ਕੋਈ ਕਾਰਨ ਹੀ ਹੋਊਗਾ ਜਿਹਦੇ ਕਰਕੇ ਔਲਾਦ ਨਹੀਂ ਹੁੰਦੀ। ਬਾਦਸ਼ਾਹ ਵਜ਼ੀਰ ਦੋਵੇਂ ਇੱਕ ਫਕੀਰ ਕੋਲ ਜਾਂਦੇ ਆ ਅਤੇ ਫਕੀਰ ਜਦੋਂ ਜਾਂਦੇ ਆ ਤਾਂ ਫਕੀਰ ਉਹਨਾਂ ਨੂੰ ਵਾਪਸ ਮੋੜ ਦਿੰਦਾ ਹੈ, ਮਿਲਣ ਤੋਂ ਇਨਕਾਰ ਕਰ ਦਿੰਦਾ ਹੈ। ਅਤੇ ਬਾਦਸ਼ਾਹ ਦੁਬਾਰਾ ਵਾਪਸ ਆ ਕੇ ਵਜ਼ੀਰ ਨੂੰ ਭੇਜਦਾ ਵੀ ਤੂੰ ਜਾ ਕੇ ਗੱਲ ਕਰ ਵੀ ਐਸੀ ਕੀ ਗੱਲ ਹੋਈ। ਵਜ਼ੀਰ ਫਕੀਰ ਕੋਲੇ ਜਾਂਦਾ ਹੈ, ਫਕੀਰ ਉਹਨੂੰ ਕਹਿੰਦਾ ਕਿ ਬਾਦਸ਼ਾਹ ਆਪਣੀ ਬਾਦਸ਼ਾਹਤ ਦੀ ਧੌਂਸ ਨਾਲ ਮਿਲਣ ਆਇਆ ਸੀ, ਕਿੰਨੇ ਸਿਪਾਹੀ ਸੀ, ਕਿੰਨਾ ਉਹ ਸੀ, ਘੋੜੇ 'ਤੇ ਚੜ੍ਹ ਕੇ ਦਗੜ ਦਗੜ ਕਰਦਾ ਆਇਆ। ਇਸ ਕਰਕੇ ਜੇ ਕਿਸੇ ਆਪ ਜੇ ਉਹ ਆਪਣੇ ਕੰਮ ਲਈ ਆਇਆ ਤਾਂ ਬੰਦਿਆਂ ਵਾਂਗੂ ਆਮ ਸਧਾਰਨ ਲੋਕਾਂ ਵੱਲੋਂ ਚੱਲ ਕੇ ਆਵੇ। ਵਜ਼ੀਰ ਬਾਦਸ਼ਾਹ ਨੂੰ ਇਹ ਗੱਲ ਦੱਸਦਾ, ਉਹ ਕਹਿੰਦਾ ਵੀ ਆਪਾਂ ਨੂੰ ਥੋੜ੍ਹਾ ਜਿਹਾ ਤਰੀਕੇ ਨਾਲ ਜਾਣਾ ਪਊਗਾ ਅਤੇ ਨਾ ਉਹ ਆਪਣੇ ਤੋਂ ਡਰਦਾ ਹੈ, ਨਾ ਉਹਨੂੰ ਆਪਣੇ ਤੋਂ ਕੋਈ ਲੋੜ ਹੈ, ਅਤੇ ਇਸ ਕਰਕੇ ਆਪਾਂ ਨੂੰ ਜ਼ਰੂਰਤ ਹੈ, ਆਪਾਂ ਨੂੰ ਬੰਦਿਆਂ ਵਾਂਗੂ ਉਹਦੇ ਕੋਲ ਪੇਸ਼ ਹੋਣਾ ਪਊਗਾ। ਬਾਦਸ਼ਾਹ ਸਧਾਰਨ ਲਿਬਾਸ ਦੇ ਵਿੱਚ ਸਧਾਰਨ ਇੱਕ ਇਨਸਾਨਾਂ ਵਾਂਗੂ ਫਕੀਰ ਕੋਲੇ ਜਾਂਦਾ ਹੈ ਅਤੇ ਫਕੀਰ ਉਹਨੂੰ ਕਹਿੰਦਾ ਵੀ ਦਰਅਸਲ ਔਲਾਦ ਨਾ ਹੋਣ ਦਾ ਕਾਰਨ ਇਹ ਹੈ ਕਿ ਤੇਰੇ ਇਲਾਕੇ ਦੇ ਵਿੱਚ ਲੋਕਾਂ 'ਤੇ ਟੈਕਸ ਬਹੁਤ ਜ਼ਿਆਦਾ ਅਤੇ ਉਹਨਾਂ ਦੇ ਬੱਚੇ ਭੁੱਖੇ ਸੌਂਦੇ ਆ, ਉਹਨਾਂ ਦਾ ਬਹੁਤਾ ਅਨਾਜ ਤੇਰੇ ਖਜ਼ਾਨੇ 'ਚ ਭਰਿਆ ਪਿਆ, ਤੇਰੇ ਖਜ਼ਾਨੇ ਨੱਕੋ ਨੱਕ ਭਰੇ ਹੋਏ ਆ, ਪਰ ਉਹਨਾਂ ਦੇ ਖਜ਼ਾਨੇ, ਉਹਨਾਂ ਦੇ ਘਰ, ਉਹਨਾਂ ਦੇ ਭੜੋਲੇ ਖਾਲੀ ਨੇ। ਇਸ ਕਰਕੇ ਤੂੰ ਉਹਨਾਂ ਦੀ ਉਹਨਾਂ ਦੀ ਔਲਾਦ, ਉਹਨਾਂ ਦੀ ਪੀੜ੍ਹੀ ਦੀ ਖੁਰਾਕ ਦੱਬੀ ਬੈਠਾ ਹੈ। ਕੁਦਰਤ ਜਿਹੜੀ ਤੇਰੀ ਔਲਾਦ ਦਾ ਜਿਹੜਾ ਤੈਨੂੰ ਸੁੱਖ ਮਿਲਣਾ ਉਹ ਰੋਕੀ ਬੈਠੀ ਹੈ। ਜੇ ਤੂੰ ਚਾਹੁੰਦਾ ਤੈਨੂੰ ਤੇਰੀ ਔਲਾਦ ਦਾ ਸੁੱਖ ਮਿਲੇ, ਤੈਨੂੰ ਔਲਾਦ ਹੋਵੇ ਤੇਰੇ ਕੋਲੇ, ਤਾਂ ਉਹਨਾਂ ਦੇ ਬੱਚਿਆਂ ਦੀ ਪਹਿਲਾਂ ਰੋਟੀ ਦਾ ਪ੍ਰਬੰਧ ਕਰ। ਬਾਦਸ਼ਾਹ ਆਪਣਾ ਭੰਡਾਰ ਖੋਲ੍ਹਦਾ ਹੈ, ਲੋਕਾਂ 'ਚ ਅਨਾਜ ਵੰਡਦਾ ਹੈ ਅਤੇ ਅਨਾ ਅੱਗੇ ਤੋਂ ਟੈਕਸ 'ਚ ਕਟੌਤੀ ਕਰ ਦਿੰਦਾ ਹੈ। ਤਾਂ ਉਹਨਾਂ ਨੂੰ ਕਹਿ ਦਿੰਦਾ ਵੀ ਇਸ ਤੋਂ ਬਾਅਦ ਜਿਹੜਾ ਟੈਕਸ ਹੈ ਤੁਹਾਨੂੰ ਤੁਹਾਡੀ ਫਸਲ ਦੇ ਹਿਸਾਬ ਨਾਲ ਲੱਗਿਆ ਕਰੂਗਾ। ਅਤੇ ਵਾਪਸ ਆ ਕੇ ਜਦੋਂ ਫਕੀਰ ਨੂੰ ਕਹਿੰਦਾ ਕਿ ਮੈਂ ਇਹ ਸਾਰਾ ਕੁਛ ਲਾਗੂ ਕਰਤਾ, ਹੁਣ ਮੈਨੂੰ ਦੱਸੋ, ਤਾਂ ਫਕੀਰ ਕੋਲ ਇੱਕ ਡੰਗੋਰੀ ਹੁੰਦੀ ਹੈ, ਸੋਟੀ। ਉਹ ਕਹਿੰਦਾ ਸੋਟੀ ਲੈ ਜਾ, ਇੱਕ ਇੱਕ ਕਰਕੇ ਆਪਣੀ ਪਤਨੀਆਂ ਜਿਹੜੀਆਂ ਤੇਰੀਆਂ ਉਹਨਾਂ ਨੂੰ ਕਹੀਂ ਕਿ ਤੁਹਾਡੇ ਜਿਹੜੇ ਬਾਗ ਦੇ ਬਾਹਰ, ਮਹਿਲ ਦੇ ਬਾਹਰ ਇੱਕ ਅੰਬ ਦਾ ਬੂਟਾ ਹੈਗਾ, ਉਹ ਅੰਬ ਨੂੰ ਇੱਦਾਂ ਸੋਟੀ ਮਾਰਨ, ਇੱਕ ਇੱਕ ਅੰਬ ਡਿੱਗੀ ਜਾਊਗਾ ਅਤੇ ਇੱਦਾਂ ਸੱਤ ਅੰਬ ਡਿੱਗਣਗੇ। ਉਹ ਉੱਦਾਂ ਹੀ ਸੱਤੇ ਰਾਣੀਆਂ ਸੋਟੀ ਹਿਲਾਉਂਦੀਆਂ ਨੇ, ਸੱਤ ਅੰਬ ਡਿੱਗਦੇ ਹੈ, ਲਿਆ ਕੇ ਰੱਖ ਲੈਂਦੇ ਹੈ। ਤਾਂ ਉਹ ਕਹਿੰਦਾ ਵੀ ਸਵੇਰੇ ਉੱਠ ਕੇ ਉਹਨਾਂ ਨੂੰ ਕਹਿ ਦਿਓ ਵੀ ਤੜਕੇ ਜਦੋਂ ਉੱਠਣਗੀਆਂ ਤਾਂ ਉਹ ਇੱਕ ਇੱਕ ਅੰਬ ਧੋ ਕੇ ਖਾ ਲੈਣ। ਉਹ ਛੇ ਰਾਣੀਆਂ ਉੱਠ ਕੇ ਅੰਬ ਖਾ ਲੈਂਦੀਆਂ ਨੇ। ਜਿਹੜੀ ਸੱਤਵੀਂ ਰਾਣੀ ਆ ਥੋੜ੍ਹੀ ਅਵੇਸਲੀ ਹੁੰਦੀ ਹੈ, ਧਿਆਨ ਨਹੀਂ ਦਿੰਦੀ, ਉਹ ਅੰਬ ਕਿਤੇ ਪਿਆ ਰਹਿੰਦਾ, ਉਹਨੂੰ ਚੂਹਾ ਟੁੱਕ ਜਾਂਦਾ ਹੈ। ਅਤੇ ਰਾਣੀ ਜਦੋਂ ਦੇਖਦੀ ਹੈ ਉਹ ਟੁੱਕਿਆ ਹੋਇਆ ਅੰਬ ਧੋ ਕੇ ਖਾ ਲੈਂਦੀ ਹੈ। ਹੁਣ ਜਦੋਂ ਅੰਬ ਖਾ ਲੈਂਦੀ ਹੈ ਅਤੇ ਬਾਕੀ ਰਾਣੀਆਂ ਕੋਲ ਜਿਹੜੇ ਬੱਚੇ ਪੈਦਾ ਹੁੰਦੇ ਆ, ਉਹਨਾਂ ਕੋਲੇ ਨਰੋਏ ਬੱਚੇ ਪੈਦਾ ਹੁੰਦੇ ਆ, ਜਿਵੇਂ ਜਿਨ੍ਹਾਂ ਦਾ ਇੱਕ ਨੋਰਮਲ ਜਿਹਨੂੰ ਕਹਿ ਸਕਦੇ ਹਾਂ ਕਿ ਸਹੀ ਕੱਦ ਕਾਠ ਭਾਰ ਹੁੰਦਾ ਹੈ। ਜਿਹੜਾ ਇਹਦੇ ਕੋਲੇ ਬੱਚਾ ਹੁੰਦਾ ਉਹ ਅਧੀਆ ਪੈਦਾ ਹੁੰਦਾ ਹੈ।
ਹੁਣ ਅਧੀਆ ਕਲਪਨਾ ਕਰਨਾ ਤਾਂ ਔਖਾ ਹੈ ਵੀ ਕੈਸਾ ਹੋਊਗਾ, ਪਰ ਲੋਕ ਕਹਾਣੀਆਂ ਨੇ, ਉਹਨਾਂ ਨੇ ਇੱਕ ਨਾਮ ਰੱਖਤਾ ਕਿ ਉਹ ਅਧੀਆ ਪੈਦਾ ਹੁੰਦਾ। ਅਧੀਆ ਮਤਲਬ ਮਧਰਾ ਬੱਚਾ ਪੈਦਾ ਹੁੰਦਾ ਜਿਹੜਾ ਉਹਨਾਂ ਨਾਲੋਂ ਦੂਜਿਆਂ ਨਾਲੋਂ ਅੱਧਾ ਹੁੰਦਾ ਹੈ। ਹੁਣ ਰਾਜੇ ਨੂੰ ਬੜੀ ਹੈਰਾਨੀ ਹੁੰਦੀ ਵੀ ਇਹ ਕੀ ਹੋ ਗਿਆ। ਰਾਣੀ ਡਰ ਜਾਂਦੀ ਹੈ, ਰਾਣੀ ਨੂੰ ਇਹ ਹੁੰਦਾ ਵੀ ਜੇ ਮੈਂ ਦੱਸਤਾ ਤਾਂ ਇਹ ਨਹੀਂ ਪਤਾ ਵੀ ਮੈਨੂੰ ਮੇਰਾ ਸਿਰ ਹੀ ਕਲਮ ਕਰਵਾ ਦੇਵੇ। ਹੁਣ ਫਕੀਰ ਕੋਲੇ ਜਦੋਂ ਜਾਂਦੇ ਆ ਤਾਂ ਫਕੀਰ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਐਂ ਕਰੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਸਦਾਚਾਰੀ ਹੋਣ ਤਾਂ ਤੁਹਾਡੀਆਂ ਰਾਣੀਆਂ ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਪਾਲਣ, ਹੱਥੀਂ ਖਾਣਾ ਖਵਾਉਣ, ਹੱਥੀਂ ਮਤਲਬ ਚੱਕੀ ਪੀਸ ਕੇ ਉਹਨਾਂ ਦਾ ਆਟਾ ਤਿਆਰ ਕਰਨਾ। ਜਿੰਨੇ ਉਹ ਪ੍ਰੇਮ ਨਾਲ ਬੱਚਿਆਂ ਨੂੰ ਪਾਲਣਗੀਆਂ, ਉਹ ਬੱਚੇ ਓਨੇ ਹੀ ਕਮਾਲ ਦੇ ਇਨਸਾਨ, ਕਮਾਲ ਦੇ ਰਾਜੇ ਯੋਧੇ ਬਣਨਗੇ। ਤਾਂ ਇਹ ਜਦੋਂ ਵਾਪਸ ਆਉਂਦੀਆਂ ਨੇ ਰਾਣੀਆਂ ਤਾਂ ਬਾਕੀ ਰਾਣੀਆਂ ਵੇਸਲੀਆਂ ਹੁੰਦੀਆਂ ਨੇ, ਉਹਨਾਂ ਨੂੰ ਅਯਾਸ਼ੀ ਦਾ, ਐਸ਼ੋ ਇਸ਼ਰਤ ਦਾ ਸੁਭਾਅ ਪਿਆ ਹੋਇਆ ਹੈ, ਉਹਨਾਂ ਕੋਲ ਦਾਸੀਆਂ ਹੈਗੀਆਂ ਨੇ। ਅਤੇ ਜਿਹੜੀ ਇਹ ਰਾਣੀ ਹੈ ਇਹਨੂੰ ਇਹ ਲੱਗਦਾ ਕਿ ਮੈਥੋਂ ਪਹਿਲਾਂ ਗਲਤੀ ਹੋਈ ਅਤੇ ਮੇਰੇ ਕੋਲ ਅੱਧੀਆ ਪੈਦਾ ਹੋਇਆ, ਅੱਧੇ ਕੱਦ ਦਾ ਪੈਦਾ ਹੋਇਆ, ਵੀ ਮੈਂ ਹੁਣ ਗਲਤੀ ਨਹੀਂ ਕਰਨੀ। ਬਾਕੀ ਰਾਣੀਆਂ ਦੇ ਜਿਹੜੇ ਬੱਚੇ ਪਲਦੇ ਆ, ਇੱਕ ਇੱਕ ਜਿਹੜੇ ਉਹਨਾਂ ਦਾ ਹੁੰਦਾ ਉਹ ਉਹ ਉਸੇ ਢੰਗ ਨਾਲ ਹੀ ਪਲਦੇ ਆ, ਉਹਨਾਂ ਨੂੰ ਦਾਸੀਆਂ ਸਾਂਭਦੀਆਂ ਨੇ, ਖਾਣਾ ਪੀਣਾ ਸਭ ਕੁਛ ਮਿਲਦਾ ਹੈਗਾ, ਮਾਵਾਂ ਧਿਆਨ ਨਹੀਂ ਦਿੰਦੀਆਂ। ਅਤੇ ਜਿਹੜਾ ਇਹਦਾ ਅਧੀਆ ਪੈਦਾ ਹੁੰਦਾ ਇਹ ਬੜੇ ਪਿਆਰ ਨਾਲ ਪਾਲਦੀ ਹੈ। ਇੱਕ ਤਾਂ ਹੈ ਮਧਰਾ ਹੁੰਦਾ, ਦੂਜਾ ਇਹਨੂੰ ਮੋਹ ਵੱਧ ਆਉਂਦਾ, ਤੀਜਾ ਇਹਨੂੰ ਐਂ ਲੱਗਦਾ ਕਿ ਹੁਣ ਮੈਥੋਂ ਗਲਤੀ ਨਾ ਹੋਵੇ। ਖਾਸਾ ਸਮਾਂ ਬੀਤ ਜਾਂਦਾ ਹੈ, ਬੱਚੇ ਵੱਡੇ ਹੋ ਜਾਂਦੇ ਹੈ, ਨੌਜਵਾਨ ਦੀ ਉਮਰ ਦੇ ਲਾਗੇ ਚਲੇ ਜਾਂਦੇ ਹੈ। ਹੁਣ ਜਿਹੜੇ ਜਦੋਂ ਇਹ ਸੱਤੇ ਜਣੇ ਇਕੱਠੇ ਕਿਤੇ ਨਿਕਲਦੇ ਹੈ ਤਾਂ ਜਿਹੜੇ ਛੇ ਜਣੇ ਨੇ ਉਹ ਬੜੇ ਦੁਰਾਚਾਰੀ ਸੁਭਾਅ ਦੇ ਨੇ, ਮ ਕਹਿ ਲਓ ਵੀ ਅਜੀਬ ਕਿਸਮ ਦੇ ਨੇ। ਉਹ ਜਿੱਥੇ ਜਾਂਦੇ ਆ ਖਰੂਦ ਮਚਾ ਦਿੰਦੇ ਆ, ਲੋਕਾਂ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ। ਔਰਤਾਂ ਖੂਹ 'ਤੇ ਪਾਣੀ ਭਰਨ ਜਾਂਦੀਆਂ ਨੇ, ਉਹਨਾਂ ਦੇ ਘੜੇ ਤੋੜ ਦਿੰਦੇ ਆ। ਤਾਂ ਇਹ ਅਧੀਆ ਜਾ ਕੇ ਉਹਨਾਂ ਦੀ ਭਰਪਾਈ ਕਰਦਾ ਹੈ, ਆਪਣੀ ਮਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਦੇ ਕੇ ਆਉਂਦਾ ਵੀ ਭਾਈ ਆਹ ਸਾਡਾ ਨੁਕ ਤੁਹਾਡਾ ਨੁਕਸਾਨ ਹੋਇਆ, ਅਸੀਂ ਭਰਪਾਈ ਕਰਦੇ ਹਾਂ। ਹੌਲੀ ਹੌਲੀ ਇਹ ਗੱਲ ਪੂਰੇ ਰਾਜ ਦੇ ਵਿੱਚ ਫੈਲ ਜਾਂਦੀ ਹੈ, ਲੋਕਾਂ 'ਚ ਚਰਚਾ ਹੋਣ ਲੱਗ ਜਾਂਦੀ ਹੈ ਕਿ ਜਿਹੜਾ ਰਾਜੇ ਦਾ ਅਧੀਆ ਹੈ ਨਾ, ਜਿਹੜਾ ਅਧੀਆ ਮੁੰਡਾ ਹੈ, ਉਹ ਸਭ ਤੋਂ ਨੇਕ ਅਤੇ ਪਿਆਰਾ ਬੱਚਾ ਹੈ ਅਤੇ ਜੇ ਆਉਣ ਵਾਲੇ ਸਮੇਂ 'ਚ ਜੇ ਰਾਜਗੱਦੀ ਮਿਲੇ ਤਾਂ ਉਸ ਅਧੀਏ ਨੂੰ ਮਿਲਣੀ ਚਾਹੀਦੀ ਹੈ। ਬਾਕੀ ਛੇ ਤਾਂ ਜਿਹੜੇ ਹੈਗੇ ਹੈ ਉਹ ਮਤਲਬ ਕਹਿ ਲਓ ਵੀ ਇੱਕ ਤਰ੍ਹਾਂ ਦਾ ਕਾਲ ਹੀ ਨੇ ਜਿਹੜੇ ਦੁਨੀਆ ਨੂੰ, ਪਰਜਾ ਨੂੰ ਤੰਗ ਕਰਦੇ ਆ। ਹੁਣ ਜਿਹੜੇ ਦੂਸਰਿਆਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿ ਅਸੀਂ ਲੋਕਾਂ ਦੇ ਵਿੱਚ ਸਾਡੀ ਜਿਹੜੀ ਚਰਚਾ ਨਹੀਂ ਹੈਗੀ ਅਤੇ ਅਸੀਂ ਕਿਤੇ ਰਾਜਗੱਦੀ ਤੋਂ ਖੁੱਸ ਨਾ ਜਾਈਏ, ਹੁਣ ਇਹਦੇ ਨਾਲ ਈਰਖਾ ਕਰਨ ਲੱਗ ਜਾਂਦੇ ਆ। ਵਿਗਾੜ ਤਾਂ ਸਕਦੇ ਨਹੀਂ ਕੁਛ, ਈਰਖਾ ਕਰਦੇ ਆ, ਨਿੱਕੀ ਨਿੱਕੀ ਗੱਲ ਤੋਂ ਇਹਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ, ਇਹਨੂੰ ਟਿੱਚਰਾਂ ਕਰਦੇ ਆ ਵੀ ਤੂੰ ਤਾਂ ਅੱਧਾ ਰਹਿ ਗਿਆ, ਇਸ ਹਿਸਾਬ ਨਾਲ ਤੈਨੂੰ ਤੇਰੇ ਕੱਦ ਦੇ ਮੁਤਾਬਕ ਹਿੱਸਾ ਮਿਲਣਾ ਚਾਹੀਦਾ ਰਾਜ ਭਾਗ ਚੋਂ। ਅਤੇ ਇੱਦਾਂ ਕਰਕੇ ਉਹ ਚੁੱਪ ਕਰਕੇ ਸਾਰੀ ਗੱਲ ਸਹਿ ਲੈਂਦਾ। ਤਾਂ ਉਹ ਜਦੋਂ ਆਪਣੀ ਮਾਂ ਨੂੰ ਦੱਸਦਾ ਤਾਂ ਮਾਂ ਕਹਿੰਦੀ ਵੀ ਚੱਲ ਪੁੱਤ ਕੋਈ ਨਹੀਂ, ਜਿਵੇਂ ਵੀ ਹੈ ਹੁਣ ਆਪਾਂ ਨੂੰ ਮਤਲਬ ਆਪਾਂ ਕੁਛ ਨਹੀਂ ਕਰ ਸਕਦੇ ਇਸ ਗੱਲ ਦਾ। ਇੱਕ ਦਿਨ ਆਉਂਦਾ ਤਾਂ ਬਾਦਸ਼ਾਹ ਉਹਨਾਂ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਕਹਿੰਦਾ ਵੀ ਦੇਖੋ ਹੁਣ ਤੁਹਾਡੀ ਉਮਰ ਹੋ ਗਈ, ਸੱਤਾਂ ਨੂੰ ਕਹਿੰਦਾ ਕਿ ਰਵਾਇਤ ਦੇ ਮੁਤਾਬਕ ਆਪਣਾ ਇੱਕ ਇੱਥੋਂ ਦੂਰ ਪਹਾੜ ਹੈਗਾ, ਉਸ ਪਹਾੜ 'ਤੇ ਤੁਸੀਂ ਜਾ ਕੇ ਕੀ ਕਰੋਗੇ, ਸੱਤ ਤੀਰ ਚਲਾਓਗੇ, ਸੱਤ ਤੀਰ ਨੇ ਜਿਹੜੇ ਉਹ ਵੱਖ-ਵੱਖ ਥਾਵਾਂ 'ਤੇ ਡਿੱਗਣਗੇ, ਜਿੱਥੇ ਉਹ ਤੀਰ ਡਿੱਗਣਗੇ ਉਹ ਅਸਲ ਘਰ ਹੋਊਗਾ ਜਿੱਥੇ ਤੁਹਾਡਾ ਰਿਸ਼ਤਾ ਜਾਂ ਵਿਆਹ ਹੋਊਗਾ, ਅਤੇ ਉਹ ਕੁਦਰਤੀ ਤੌਰ 'ਤੇ ਜਿੱਥੇ ਤੀਰ ਡਿੱਗੂਗਾ ਉਹ ਅਮੀਰ ਘਰਾਣਾ ਹੋਊਗਾ, ਤੁਸੀਂ ਉਹਨਾਂ ਦੀ ਕੁੜੀਆਂ ਨਾਲ ਵਿਆਹ ਕਰਵਾ ਲਿਓ ਅਤੇ ਉੱਥੋਂ ਦਾ ਜਿਹੜਾ ਤੁਹਾਨੂੰ ਦਾਜ ਦਹੇਜ ਮਿਲੂਗਾ ਉਹ ਲੈ ਕੇ ਆ ਜਿਓ।
ਹੁਣ ਉਸ ਪਹਾੜ 'ਤੇ ਜਾਣ ਲਈ ਜਿਹੜਾ ਰਸਤਾ ਉਹ ਬਹੁਤ ਲੰਬਾ ਹੈ, ਦੁਸ਼ਵਾਰ ਹੈ। ਤਾਂ ਸੱਤੇ ਜਣੇ ਜਦੋਂ ਤੁਰਨ ਲੱਗਦੇ ਆ ਤਾਂ ਪੰਜ ਜਿਹੜੇ ਛੇ ਭਰਾ ਨੇ ਉਹ ਵੱਡੇ ਘੋੜੇ ਲੈ ਲੈਂਦੇ ਆ, ਚੰਗੇ ਨਰੋਏ, ਅਤੇ ਉਹਨੂੰ ਵਛੇਰੇ 'ਤੇ ਬਿਠਾ ਦਿੰਦੇ ਆ। ਹੁਣ ਉਹਨਾਂ ਨੇ ਸੋਚਿਆ ਹੁੰਦਾ ਵੀ ਸਾਡੇ ਕੋਲ ਜਿਹੜੇ ਘੋੜੇ ਨੇ ਉਹਨਾਂ ਦੀਆਂ ਚਾਲਾਂ ਸਧੀਆਂ ਹੋਈਆਂ ਨੇ, ਉਹ ਘੋੜੇ ਟ੍ਰੇਨਡ ਨੇ, ਉਹਨਾਂ ਨੂੰ ਬਕਾਇਦਾ ਤਬੇਲਿਆਂ ਦੇ ਵਿੱਚ ਪਾਲਿਆ ਸਾਂਭਿਆ, ਉਹਨਾਂ ਨੂੰ ਉਹਨੂੰ ਮਤਲਬ ਕਾਬੂ ਕੀਤੇ ਹੋਏ ਘੋੜੇ ਨੇ, ਅਤੇ ਵਛੇਰਾ ਜਿਹੜਾ ਇਹ ਤੋਂ ਕਾਬੂ ਨਹੀਂ ਆਉਣਾ, ਆਪੇ ਉਹਨੂੰ ਕਿਸੇ ਰਾਹ 'ਚ ਸਿੱਟ ਸੁੱਟ ਦਊਗਾ ਕਿਤੇ ਅਤੇ ਮਰ ਖੱਪ ਜੂਗਾ। ਇਹ ਵਛੇਰੇ 'ਤੇ ਬੈਠ ਜਾਂਦਾ ਹੈ ਅਤੇ ਉਹ ਘੋੜਿਆਂ 'ਤੇ ਬੈਠ ਜਾਂਦੇ ਆ। ਹੁਣ ਜਦੋਂ ਇਹ ਵਛੋ ਵਛੇਰੇ ਨੂੰ ਛੂੰਹਦਾ ਹੈ, ਉਹਦੇ 'ਤੇ ਸਵਾਰ ਹੁੰਦਾ ਹੈ, ਤਾਂ ਵਛੇਰੇ ਨੂੰ ਪਿਆਰ ਨਾਲ ਮਤਲਬ ਰਸਤੇ 'ਚ ਇੱਕ ਥਾਂ 'ਤੇ ਰੋਕ ਕੇ ਉਹਨੂੰ ਚਾਰਾ ਪਾਉਂਦਾ ਹੈ, ਉਹਦੇ ਨਾਲ ਗੱਲਾਂ ਕਰਦਾ ਹੈ। ਤਾਂ ਵਛੇਰੇ ਦੇ ਮਨ 'ਚ ਪਤਾ ਨਹੀਂ ਕੀ ਭਾਵ ਐਸੀ ਭਾਵਨਾ ਆ ਜਾਂਦੀ ਹੈ ਕਿ ਉਹ ਇੱਕ ਮਿੱਤਰ ਵਾਂਗੂ ਇਹਨੂੰ ਨਾਲ ਲੈ ਕੇ ਜਾਂਦਾ ਹੈ। ਅਤੇ ਉਹ ਜਦੋਂ ਘੋੜੇ ਅੱਗੇ ਲੰਘ ਜਾਂਦੇ ਹੈ ਤਾਂ ਵਛੇਰਾ ਨਾਲ ਰਲ ਕੇ ਉਹਨਾਂ ਦੇ ਬਰਾਬਰ ਹੋ ਜਾਂਦਾ ਹੈ ਅਤੇ ਉਹ ਦੰਗ ਰਹਿ ਜਾਂਦੇ ਆ ਵੀ ਕਮਾਲ ਹੈ, ਇਹਨੇ ਵਛੇਰਾ ਕਿਵੇਂ ਕਾਬੂ ਕਰ ਲਿਆ। ਹੁਣ ਉਹ ਹੋਰ ਖੁਰਾਪਾਤਾਂ ਸੋਚਦੇ ਆ ਵੀ ਹੁਣ ਕੀ ਕਰੀਏ। ਜਿਵੇਂ ਹੋਰਾਂ ਕਹਾਣੀਆਂ 'ਚ ਵੀ ਹੁੰਦਾ ਹੈ ਕਿ ਉਹ ਕਹਿੰਦੇ ਵੀ ਖੂਹ 'ਚ ਉਤਰ ਜਾ ਅਤੇ ਉਹ ਖੂਹ 'ਚ ਛੱਡ ਕੇ ਚਲੇ ਜਾਂਦੇ ਆ। ਇਹੋ ਜਿਹੀਆਂ ਬਹੁਤ ਸਾਰੀਆਂ ਚਾਲਾਂ ਉਹਦੇ ਨਾਲ ਵਰਤਦੇ ਆ। ਇੱਕ ਥਾਂ 'ਤੇ ਕੀ ਹੁੰਦਾ, ਉਹਨੂੰ ਕਹਿੰਦੇ ਵੀ ਤੂੰ ਐਂ ਕਰ, ਸਾਨੂੰ ਭੁੱਖ ਲੱਗੀ ਹੋਈ ਹੈ, ਮੈਦਾਨੀ ਇਲਾਕੇ 'ਚੋਂ ਲੰਘਦੇ ਆ, ਤੂੰ ਨਾ ਸਾਨੂੰ ਖਰਬੂਜੇ ਤੋੜ ਕੇ ਲਿਆ ਦੇ। ਉਹਨੂੰ ਐਂ ਲੱਗਦਾ ਵੀ ਮੇਰੇ ਭਰਾ ਨੇ, ਮੈਂ ਖਰਬੂਜੇ ਤੋੜ ਕੇ ਲਿਆ ਦਿੰਦਾ। ਉਹ ਜਦੋਂ ਖਰਬੂਜੇ ਤੋੜਨ ਲੱਗਦਾ ਹੈਗਾ ਤਾਂ ਉਹ ਮਾਲਕ ਹੈ ਉਹਨੂੰ ਬੰਨ੍ਹ ਲੈਂਦਾ, ਬੰਨ੍ਹ ਲੈਂਦਾ ਅਤੇ ਉਹ ਦੂਸਰੇ ਭੱਜ ਜਾਂਦੇ ਆ। ਬੰਨ੍ਹ ਲੈਂਦਾ ਅਤੇ ਉਹ ਮਾਲਕ ਨੂੰ ਕਹਾਣੀ ਦੱਸਦਾ ਵੀ ਇੱਦਾਂ ਕਰਕੇ ਮੈਂ ਰਾਜੇ ਦਾ ਮੁੰਡਾ ਹੈਗਾ, ਮੈਂ ਤਾਂ ਜਾ ਰਿਹਾ ਸੀ ਇੱਧਰੋਂ। ਅਤੇ ਉਹ ਮਾਲਕ ਹੱਸਦਾ, ਕਹਿੰਦਾ ਤੇਰੇ ਵਰਗਾ ਮਤਲਬ ਅੱਧੇ ਸਰੀਰ ਦਾ ਬੰਦਾ ਰਾਜੇ ਦਾ ਮੁੰਡਾ ਕਿਵੇਂ ਹੋ ਸਕਦਾ? ਰਾਜਾ ਤਾਂ ਐਡਾ ਲੰਬਾ ਲੰਜਾ ਅਤੇ ਬਹਾਦਰ ਸੂਰਮਾ ਯੋਧਾ ਹੈ ਅਤੇ ਤੂੰ ਮੇਰੇ ਨਾਲ ਝੂਠ ਬੋਲ ਰਿਹਾ, ਮੈਂ ਤੈਨੂੰ ਖੋਲ੍ਹਦਾ ਨਹੀਂ ਹੈਗਾ। ਚਲੋ ਜੀ, ਉਹ ਰਾਤ ਨੂੰ ਫਰਿਆਦ ਕਰਦਾ ਕੁਦਰਤ ਦੇ ਅੱਗੇ ਅਤੇ ਉਹ ਕੀ ਕਰਦਾ, ਜਿਹੜਾ ਵਛੇਰਾ ਹੈ, ਵਛੇਰੇ ਦੇ ਮਨ 'ਚ ਕੋਈ ਐਸੀ ਭਾਵਨਾ ਜਾਂ ਸ਼ਕਤੀ ਆ ਜਾਂਦੀ ਹੈ ਕਿ ਉਹ ਦੰਦਾਂ ਦੇ ਨਾਲ ਜਿਹੜੇ ਉਹ ਬੰਨੇ ਹੋਏ ਰੱਸੇ ਨੂੰ ਤੋੜ ਦਿੰਦਾ, ਇਹਨੂੰ ਸਵਾਰ ਕਰਕੇ ਦੁਬਾਰਾ ਫਿਰ ਉਹ ਘੋੜਿਆਂ ਦੇ ਬਰਾਬਰ ਨਾਲ ਰਲ ਜਾਂਦਾ। ਜਦੋਂ ਬਰਾਬਰ ਨਾਲ ਰਲ ਜਾਂਦਾ ਤਾਂ ਉਹਨਾਂ ਨੂੰ ਫਿਰ ਲੱਗਦਾ ਵੀ ਹੁਣ ਕੀ ਕਰੀਏ। ਹੁਣ ਉਹ ਉਹਨੂੰ ਕਿਸੇ ਬਹਾਨੇ ਉਹਨੂੰ ਖੂਹ 'ਚ ਉਤਾਰ ਦਿੰਦੇ ਆ, ਇਹ ਖੂਹ 'ਚ ਬੈਠਾ ਰਹਿੰਦਾ ਤਾਂ ਉਹ ਲੰਘ ਜਾਂਦੇ ਆ। ਇੱਥੇ ਵੀ ਕੀ ਕਰਦਾ ਉਹ ਫਰਿਆਦ ਕਰਦਾ ਤਾਂ ਉੱਤੇ ਇੱਕ ਬੋਹੜ ਦਾ ਰੁੱਖ ਹੁੰਦਾ, ਬੋਹੜ ਦਾ ਰੁੱਖ ਕੀ ਕਰਦਾ, ਆਪਣੀਆਂ ਦਾੜ੍ਹੀ ਲੰਬੀ ਕਰ ਦਿੰਦਾ, ਉਹਦੀਆਂ ਜਿਹੜੀਆਂ ਜਟਾਵਾਂ ਹੁੰਦੀਆਂ ਨੇ, ਤਾਂ ਇਹ ਹੱਥ ਪਾ ਕੇ ਬਾਹਰ ਆ ਜਾਂਦਾ। ਇਸ ਤੋਂ ਅੱਗੇ ਉਹ ਫਿਰ ਗੰਨੇ ਤੋੜਦੇ ਆ। ਗੰਨੇ ਤੋੜਨ ਵੇਲੇ ਫਿਰ ਉਹਨੂੰ ਕਹਿੰਦੇ ਵੀ ਜਾ ਯਾਰ ਅਧੀਏ ਸਾਡੀ ਮਦਦ ਕਰ। ਉਹ ਭੋਲਾ ਭਾਲਾ ਹੈਗਾ, ਉਹਨੂੰ ਐਂ ਲੱਗਦਾ ਮੇਰੇ ਭਰਾਵਾਂ ਨੂੰ ਮੈਂ ਖੁਸ਼ ਰੱਖਾਂ। ਅਤੇ ਜਦੋਂ ਗੰਨੇ ਤੋੜਨ ਲੱਗਦਾ ਮਾਲਕ ਉਹਨੂੰ ਬੰਨ੍ਹ ਲੈਂਦਾ ਇੱਥੇ। ਹੁਣ ਮਾਲਕ ਕਹਿੰਦਾ ਮਾਲਕ ਕਹਿੰਦਾ ਮੈਂ ਤੈਨੂੰ ਜਾਣ ਨਹੀਂ ਦਿੰਦਾ। ਤਾਂ ਉਹ ਕਹਿੰਦਾ ਮੈਨੂੰ ਜਾਣ ਦੇ, ਮੈਂ ਸੱਚੀ ਮੈਂ ਰਾਜੇ ਦਾ ਮੁੰਡਾ ਹੈਗਾ। ਕਹਿੰਦਾ ਫਿਰ ਐਂ ਕਰ, ਆਹ ਵਛੇਰਾ ਮੈਨੂੰ ਦੇ ਜਾ ਅਤੇ ਤੂੰ ਚਲਾ ਜਾ। ਹੁਣ ਉਹ ਕਹਿੰਦਾ ਮੈਂ ਜਾਊਂਗਾ ਕਿਵੇਂ? ਜਿਹੜਾ ਮਾਲਕ ਹੈ ਖੇਤ ਦਾ, ਉਹ ਵਛੇਰੇ ਨੂੰ ਬੰਨ੍ਹ ਲੈਂਦਾ ਆਪਦੇ ਕੋਲੇ, ਵਛੇਰੇ ਨੂੰ ਬੰਨ੍ਹ ਲੈਂਦਾ, ਇਹਨੂੰ ਕਹਿੰਦਾ ਤੂੰ ਜਾ। ਹੁਣ ਇੱਥੋਂ ਤੁਰਦਾ, ਹੁਣ ਤੁਰ ਕੇ ਕਿਵੇਂ ਪਹੁੰਚੇ? ਥੱਕ ਜਾਂਦਾ, ਹਾਰ ਜਾਂਦਾ, ਹਾਰ ਕੇ ਫਿਰ ਉਹੀ ਲੋਕ ਕਹਾਣੀਆਂ ਵਾਂਗੂ ਹਵਾ ਨੂੰ ਅਰਦਾਸ ਕਰਦਾ ਹੈ, ਤਾਂ ਮਤਲਬ ਆਕਾਸ਼ ਨੂੰ ਕਹਿੰਦਾ ਹੈ। ਤਾਂ ਜਿਹੜੀ ਹਵਾ ਚੱਲਦੀ ਹੈ, ਹਵਾ ਇੱਕ ਬਿੱਲੀ ਦੇ ਰੂਪ ਦੇ ਵਿੱਚ ਉਹਦੇ ਸਾਹਮਣੇ ਆ ਜਾਂਦੀ ਹੈ। ਤਾਂ ਉਹ ਪੁੱਛਦਾ ਵੀ ਤੂੰ ਕੌਣ ਹੈ? ਉਹ ਕਹਿੰਦੀ ਵੀ ਮੈਂ ਹੈ ਤਾਂ ਹਵਾ, ਪਰ ਮੈਨੂੰ ਸੰਦੇਸ਼ ਆਇਆ ਕੁਦਰਤ ਦਾ ਕਿ ਤੇਰੀ ਜ਼ਰੂਰਤ ਹੈ ਅਤੇ ਮੈਂ ਬਿੱਲੀ ਦਾ ਰੂਪ ਧਾਰਨ ਕਰਕੇ ਤੇਰੇ ਸਾਹਮਣੇ ਆ ਗਈ, ਤੂੰ ਮੇਰੇ 'ਤੇ ਸਵਾਰ ਹੋ, ਮੈਂ ਤੈਨੂੰ ਪਲਾਂ ਦੇ ਵਿੱਚ ਤੇਰੇ ਭਰਾਵਾਂ ਤੱਕ ਪਹੁੰਚਾ ਦੂੰਗੀ।
ਹੁਣ ਉਹ ਦੇਖਦਾ ਹੈ ਕਿ ਅਚਾਨਕ ਹੀ ਉਹ ਬਿੱਲੀ ਹੈ ਜਿਹੜੀ, ਉਹਦਾ ਕੱਦ ਵੱਡਾ ਹੋ ਜਾਂਦਾ ਅਤੇ ਅਧੀਆ ਉਹਦੇ ਉੱਤੇ ਸਵਾਰ ਹੋ ਜਾਂਦਾ ਹੈ ਅਤੇ ਉਹ ਬਿੱਲੀ ਦੀ ਸਪੀਡ ਇੰਨੀ ਹੁੰਦੀ ਹੈ, ਉਹ ਘੋੜਿਆਂ ਦੇ ਬਰਾਬਰ ਹੋ ਜਾਂਦੀ ਹੈ ਅਤੇ ਉਹ ਭਰਾ ਹੋਰ ਦੰਗ ਹੋ ਜਾਂਦੇ। ਉਹ ਸੋਚਦੇ ਵੀ ਕਮਾਲ ਹੈ ਯਾਰ, ਇਹ ਫੇਰ ਨਾਲ ਰਲ ਗਿਆ। ਹੁਣ ਉਹ ਵੱਡੇ ਭਰਾ ਕੋਲ ਸੱਤ ਤੀਰ ਹੁੰਦੇ ਆ। ਜਦੋਂ ਪਹਾੜੀ 'ਤੇ ਚੜ੍ਹਦੇ ਆ ਤਾਂ ਉਹ ਕਹਿੰਦੇ ਵੀ ਸੱਤ ਤੀਰ ਚਲਾਉਣੇ ਆ, ਜਿੱਥੇ ਜਿੱਥੇ ਜਾਣਗੇ ਉੱਥੋਂ ਉੱਥੋਂ ਉਹਨਾਂ ਨੂੰ ਆਪਣੇ ਵਰ ਮਿਲ ਜਾਣ ਔਰ ਜਿਹੜੀਆਂ ਕਹਿ ਲਓ ਵੀ ਉਹ ਕੁੜੀਆਂ ਮਿਲ ਜਾਣਗੀਆਂ ਜਿਨ੍ਹਾਂ ਨਾਲ ਉਹਨਾਂ ਵਿਆਹ ਕਰਾਉਣੇ ਆ, ਉਹ ਘਰਾਣੇ ਮਿਲ ਜਾਣਗੇ। ਤਾਂ ਵੱਡਾ ਭਾਈ ਚਲਾਕੀ ਨਾਲ ਕੀ ਕਰਦਾ, ਉਹ ਅੱਧਾ ਤੀਰ ਜਿਹੜਾ ਤੀਰ ਦਾ ਅੱਧਲਾ ਹਿੱਸਾ ਅੱਧਾ ਹਿੱਸਾ ਕਾਨੀ ਤੋੜ ਕੇ ਉਹਨੂੰ ਦੇ ਦਿੰਦਾ। ਉਹਨੂੰ ਐਂ ਵੀ ਆਪੇ ਇਹਦਾ ਤੀਰ ਕਿਤੇ ਇਹੋ ਜਿਹੀ ਥਾਂ 'ਤੇ ਡਿੱਗੂਗਾ ਜਿੱਥੇ ਇਹ ਮਤਲਬ ਇਹ ਆਪਦਾ ਉਦੇਸ਼ ਪੂਰਾ ਨਹੀਂ ਕਰ ਸਕੂਗਾ ਅਤੇ ਇਹ ਵਿਆਹ ਨਹੀਂ ਕਰਾ ਪਾਊਗਾ। ਉਹਦੇ ਕੋਲੇ ਬਾਕੀਆਂ ਕੋਲੇ ਵੱਡੇ ਤੀਰ ਹੁੰਦੇ, ਉਹ ਤੀਰ ਛੱਡਦੇ ਹੈਗੇ, ਉਹ ਆਪਣੀ ਕੁਦਰਤੀ ਥਾਂ 'ਤੇ ਪਹੁੰਚ ਜਾਂਦੇ ਹੈ। ਇਹ ਤੀਰ ਛੱਡਦਾ ਹੈਗਾ, ਇਹ ਉਹ ਤੀਰ ਨੇੜੇ ਹੀ ਕਿਤੇ ਜਾ ਕੇ ਕਿਸੇ ਇੱਕ ਪਿੰਡ 'ਚ ਜਾ ਕੇ ਡਿੱਗ ਪੈਂਦਾ। ਉਸ ਘਰ 'ਚ ਜਦੋਂ ਜਾ ਕੇ ਦੇਖਦਾ ਹੈਗਾ ਤਾਂ ਉਹ ਘਰ ਇੱਕ ਤਰ੍ਹਾਂ ਕਹਿ ਲਓ ਵੀ ਚਲਾਕ ਠੱਗ ਜਿਹੜੇ ਲੋਕ ਹੁੰਦੇ ਆ, ਜਿਨ੍ਹਾਂ ਦਾ ਕੰਮ ਹੀ ਇਹੀ ਹੁੰਦਾ ਵੀ ਠੱਗੀ ਮਾਰਨੀ ਆ ਅਤੇ ਠੱਗੀ ਮਾਰੇ ਬਿਨਾਂ ਰੋਟੀ ਨਹੀਂ ਖਾਣੀ। ਤਾਂ ਜਦੋਂ ਉਹਨਾਂ ਦੇ ਜਾਂਦਾ ਤਾਂ ਉਹਨਾਂ ਨੂੰ ਦੱਸਦਾ ਕਿ ਮੈਂ ਇੱਦਾਂ ਰਾਜੇ ਦਾ ਬੇਟਾ ਹੈਗਾ, ਤਾਂ ਇਹ ਸਾਡੀ ਰਵਾਇਤ ਹੈ, ਜਿੱਥੇ ਸਾਡਾ ਤੀਰ ਡਿੱਗਦਾ ਉੱਥੋਂ ਦੀ ਕੁੜੀ ਨਾਲ ਸਾਡਾ ਵਿਆਹ ਹੁੰਦਾ ਹੈ। ਤਾਂ ਉਹ ਅੱਗੋਂ ਹੱਸਦੇ ਆ, ਉਹ ਕਹਿੰਦੇ ਵੀ ਤੇਰੇ ਨਾਲ ਅਸੀਂ ਆਪਦੀ ਕੁੜੀ ਤੋਰਾਂਗੇ। ਤਾਂ ਉਹ ਦੂਜੇ ਸੋਚਦੇ ਵੀ ਆਪਾਂ ਐਂ ਕਰੀਏ ਵੀ ਇਹਨੂੰ ਭਜਾਈਏ ਨਾ, ਇਹ ਆਪਣੇ ਕੋਲੇ ਬੰਦਾ ਵਧੀਆ ਟੱਕਰਿਆ, ਆਪਾਂ ਵੈਸੇ ਵੀ ਠੱਗ ਲੋਕ ਹਾਂ, ਆਪਾਂ ਆਸੇ-ਪਾਸੇ ਜਾਣਾ ਹੁੰਦਾ, ਇਹਨੂੰ ਕੰਮ 'ਤੇ ਰੱਖ ਲਈਏ। ਉਹਨੂੰ ਕਹਿੰਦੇ ਵੀ ਠੀਕ ਹੈ, ਤੇਰੇ ਨਾਲ ਅਸੀਂ ਆਪਦੀ ਕੁੜੀ ਦਾ ਵਿਆਹ ਕਰ ਦਾਂਗੇ, ਸਾਡੀ ਕੁੜੀ ਕਿਤੇ ਰਿਸ਼ਤੇਦਾਰਾਂ 'ਚ ਗਈ ਹੋਈ ਹੈ ਅਤੇ ਉਹ ਜਦੋਂ ਵਾਪਸ ਆਊਗੀ ਤੇਰੇ ਨਾਲ ਵਿਆਹ ਕਰ ਦਾਂਗੇ ਅਤੇ ਤੂੰ ਓਨਾ ਚਿਰ ਸਾਡਾ ਕੰਮ ਕਰ ਦੇਖ ਇੱਥੇ। ਉਹ ਵਿਚਾਰਾ ਹੁਣ ਉਹਨਾਂ ਦੀਆਂ ਮੱਝਾਂ ਚਾਰਦਾ, ਕਦੇ ਬੱਕਰੀਆਂ ਚਾਰਦਾ, ਉਹਨੂੰ ਗੋਹਾ ਸਿੱਟਣ ਲਾ ਲੈਂਦੇ ਆ, ਭੋਲਾ ਹੈਗਾ, ਉਹ ਤੋਂ ਕੰਮ ਲਈ ਜਾਂਦੇ ਆ ਲਈ ਜਾਂਦੇ ਆ। ਇੱਕ ਰਾਤ ਉਹਨੂੰ ਇਹ ਪਤਾ ਜਦੋਂ ਸੌਣ ਲੱਗਦਾ ਤੇ ਉਹਨੂੰ ਖਿਆ ਉਹ ਉਹਨਾਂ ਕਿਤੇ ਗੱਲਾਂ ਕਰ ਰਹੇ ਹੁੰਦੇ ਆ ਠੱਗ ਕਿ ਕੱਲ੍ਹ ਨੂੰ ਆਪਾਂ ਕਿੱਥੇ ਠੱਗੀ ਮਾਰਨੀ ਹੈ ਅਤੇ ਉਹ ਸੋਨੇ ਦਾ ਕੀ ਬਣਿਆ ਅਤੇ ਉਹ ਸੱਚ ਹੀਰੇ ਰੱਖੇ ਸੀ ਉਹ ਆਪਾਂ ਕਿੱਥੇ ਰੱਖੀਏ। ਤਾਂ ਸਵੇਰੇ ਉੱਠ ਕੇ ਉਹਨੂੰ ਸਮਝ ਨਹੀਂ ਆਉਂਦੀ ਵੀ ਇਹ ਤਾਂ ਮਤਲਬ ਦੇਖਣ ਨੂੰ ਤਾਂ ਬੜੇ ਸਧਾਰਨ ਜਿਹੇ ਲੋਕ ਲੱਗਦੇ ਹੈ, ਪਰ ਇਹ ਤਾਂ ਬੜੇ ਚੋਰ ਠੱਗ ਨੇ। ਤਾਂ ਉਹ ਆਸੇ-ਪਾਸੇ ਤੋਂ ਲੋਕਾਂ ਤੋਂ ਪੜਤਾਲ ਕਰਦਾ, ਲੋਕ ਕਹਿੰਦੇ ਵੀ ਤੂੰ ਕਿਹੜੇ ਬੰਦੇ ਨੂੰ ਫਸ ਗਿਆ, ਉਹ ਤਾਂ ਹੈ ਹੀ ਠੱਗ ਨੇ, ਉਹ ਤੈਨੂੰ ਵੇਚ ਕੇ ਖਾ ਜਾਣਗੇ, ਤੂੰ ਇੱਥੋਂ ਨਿਕਲ ਨਹੀਂ ਤਾਂ ਮਤਲਬ ਤੇਰੀ ਜਾਨ ਦੀ ਖੈਰ ਨਹੀਂ ਹੈਗੀ। ਹੁਣ ਉਹ ਸੋਚਦਾ ਅਧੀਆ ਕਹਿੰਦਾ ਵੀ ਐਂ ਤਾਂ ਨਹੀਂ ਜਾਂਦਾ ਹੈਗਾ, ਇੰਨੇ ਲੋਕਾਂ ਨਾਲ ਠੱਗੀ ਮਾਰੀ ਹੈ, ਪਤਾ ਨਹੀਂ ਕਿੱਥੇ ਮਤਲਬ ਇਹ ਸੋਨਾ ਦੱਬੀ ਬੈਠੇ ਆ, ਮੈਂ ਇਹਦਾ ਕੋਈ ਤਾਂ ਹੱਲ ਕਰੂੰਗਾ। ਹੁਣ ਨਿੱਕੇ ਨਿੱਕੇ ਨਿਆਣਿਆਂ ਦੇ ਨਾਲ ਹੀ ਹੁੰਦਾ, ਨਿੱਕੇ ਨਿਆਣੇ ਉਹਨਾਂ ਦੇ ਉਹ ਘਰ 'ਚ ਛੱਡ ਜਾਂਦੇ ਆ, ਤਾਂ ਨਿਆਣੇ ਨੂੰ ਜਦੋਂ ਖਿਡਾਉਂਦਾ ਹੌਲੀ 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 ਉਹਨਾਂ ਨੂੰ ਪਿਆਰ ਪਾ ਲੈਂਦਾ, ਪਿਆਰ ਪਾ ਪਾ ਕੇ ਉਹਨਾਂ ਨਿਆਣੇ ਨੂੰ ਪੁੱਛਦਾ ਵੀ ਤੁਹਾਡੇ ਘਰ ਦੇ ਵਿੱਚ ਤੁਹਾਡੇ ਬਜ਼ੁਰਗ ਟੋਇਆ ਕਿੱਥੇ ਪੱਟਦੇ ਆ। ਤਾਂ ਉਹ ਇੱਕ ਬੱਚਾ ਕਿਤੇ ਰਾਤ ਨੂੰ ਉਹਨੇ ਜਾ ਕੇ ਦੇਖਿਆ ਹੁੰਦਾ, ਉਹ ਹੱਸਦਾ ਹੱਸਦਾ ਦੱਸ ਦਿੰਦਾ, ਕਹਿੰਦਾ ਵੀ ਮੈਨੂੰ ਕੁੱਟ ਪਊਗੀ ਜੇ ਮੈਂ ਦੱਸਤਾ, ਪਰ ਮੈਂ ਤੈਨੂੰ ਦੱਸ ਦਿੰਦਾ, ਤੂੰ ਮੇਰਾ ਦੋਸਤ ਹੈ। ਕਹਿੰਦਾ ਵੀ ਇੱਕ ਜਿਹੜਾ ਸਾਡੀ ਇੱਕ ਬੈਠਕ ਹੈ ਬਾਹਰਲੇ ਪਾਸੇ, ਉਹ ਬੈਠਕ ਦੇ ਅੰਦਰ ਜਿਹੜੀ ਫਰਸ਼ ਹੈ ਉਹ ਦੇਖਣ ਨੂੰ ਫਰਸ਼ ਲੱਗਦੀ ਹੈ, ਪਰ ਜਿਉਂ ਹੀ ਤੂੰ ਉੱਥੋਂ ਉਹਨੂੰ ਮਾੜਾ ਜਿਹਾ ਹਿਲਾਏਂਗਾ ਤਾਂ ਥੱਲੇ ਕੱਚੀ ਮਿੱਟੀ ਨਿਕਲੂਗੀ, ਉਹਦੇ ਵਿੱਚ ਸਾਰਾ ਸਮਾਨ ਹੈ ਸਾਡਾ ਦੱਬਿਆ ਹੋਇਆ।
ਚਲੋ ਜੀ, ਇੱਕ ਰਾਤ ਨੂੰ ਜਦੋਂ ਸਾਰੇ ਸੁੱਤੇ ਪਏ ਹੁੰਦੇ, ਉਹ ਜਾਂਦਾ ਫਰਸ਼ ਨੂੰ ਹਟਾ ਕੇ ਦੇਖਦਾ ਉਹਦੇ ਥੱਲੇ ਸੋਨਾ, ਹੀਰਾ, ਖ- ਖਾਸਾ ਕੁਛ ਦੱਬਿਆ ਪਿਆ ਹੈ। ਤਾਂ ਉਹ ਸੋਚਦਾ ਵੀ ਮੈਂ ਹੁਣ ਲੈ ਕੇ ਤਾਂ ਭੱਜ ਨਹੀਂ ਸਕਦਾ, ਨਾ ਹੀ ਮੈਂ ਇੰਨੇ ਜੋਗਾ ਹੈਗਾ। ਉਹ ਇੰਤਜ਼ਾਰ ਕਰਦਾ। ਇੱਕ ਵਕਤ ਆਉਂਦਾ ਜਦੋਂ ਉਹ ਠੱਗਾਂ ਨੇ ਕਿਤੇ ਦੂਰ ਠੱਗੀ ਮਾਰਨ ਜਾਣਾ ਹੁੰਦਾ, ਉਹਨਾਂ ਦੀਆਂ ਔਰਤਾਂ ਨੇ ਸਾਰਿਆਂ ਨੇ, ਤਾਂ ਉਹਨੂੰ ਕਹਿੰਦੇ ਵੀ ਤੂੰ ਰੁਕ, ਅਸੀਂ ਕੁਛ ਦਿਨ ਲਈ ਆਵਾਂਗੇ, ਤੂੰ ਰਹਿ। ਤਾਂ ਇਹ ਕੀ ਕਰਦਾ, ਉਸ ਇਲਾਕੇ ਦੇ ਕਿਸੇ ਬੰਦੇ ਕੋਲੇ ਜਾਂਦਾ, ਉਹ ਕਹਿੰਦਾ ਮੈਨੂੰ, ਉਹਨੂੰ ਕਹਿੰਦਾ ਵੀ ਮੈਨੂੰ ਦਸ ਗਿਆਰਾਂ ਖੋਤੇ ਚਾਹੀਦੇ ਆ। ਤਾਂ ਉੱਥੇ ਕਿਸੇ ਤੋਂ ਦਸ ਗਿਆਰਾਂ ਖੋਤੇ ਲੈ ਆਉਂਦਾ। ਖੋਤਿਆਂ ਨੂੰ ਕੀ ਕਰਦਾ, ਆਟਾ ਗੁੰਨ ਕੇ ਆਟੇ ਦੇ ਵਿੱਚੋਂ ਹੀਰੇ ਸਾਰਾ ਕੁਛ ਪਾ ਕੇ ਖੋਤਿਆਂ ਨੂੰ ਚਾਰੀ ਜਾਂਦਾ, ਚਾਰੀ ਜਾਂਦਾ, ਉਹਨਾਂ ਦੇ ਢਿੱਡ ਪੂਰੇ ਭਰ ਜਾਂਦੇ ਹੈ। ਤਾਂ ਰਾਤ ਨੂੰ ਖੋਤੇ ਹੱਕ ਕੇ ਇਹ ਆਪਣੇ ਘਰ ਵੱਲ ਤੁਰ ਪੈਂਦਾ। ਹੁਣ ਰਸਤੇ ਦੇ ਵਿੱਚ ਕਿਸੇ ਨੇ ਉਹਨੂੰ ਕੀ ਕਹਿਣਾ, ਖੋਤੇ ਲੈ ਕੇ ਜਾ ਰਿਹਾ ਹੈ, ਲੋਕ ਮਜ਼ਾਕ ਉਡਾਉਂਦੇ ਹੈ ਵੀ ਇੱਕ ਅੱਧੇ ਕੱਦ ਵਾਲਾ ਬੰਦਾ ਸੱਤ ਖੋ- ਦਸ ਗਿਆਰਾਂ ਖੋਤੇ ਲੈ ਕੇ ਜਾ ਰਿਹਾ ਹੈ। ਅਤੇ ਮਤਲਬ ਉਹ ਆਪਣੇ ਆਪ ਨੂੰ ਮਹਿਸੂਸ ਕਰਦਾ ਵੀ ਯਾਰ ਚੱਲ ਕੋਈ ਨਹੀਂ, ਇਹਨਾਂ ਨੂੰ ਪਤਾ ਨਹੀਂ ਹੈਗਾ ਮੈਂ ਲੈ ਕੇ ਕੀ ਜਾ ਰਿਹਾ। ਉਹ ਆਪਣੇ ਘਰੇ ਜਦੋਂ ਜਾਂਦਾ ਹੈ ਤਾਂ ਬਾਦਸ਼ਾਹ ਉਹਨੂੰ ਫਟਕਾਰਾਂ ਪਾਉਂਦਾ। ਉਹ ਕਹਿੰਦਾ ਵੀ ਬਾਕੀ ਦੇਖ ਛੇ ਜਣੇ ਕਿੰਨੀਆਂ ਸੋਹਣੀਆਂ ਹੂਰਾਂ ਵਿਆਹ ਕੇ ਲਿਆਏ ਹੈ, ਉਹਨਾਂ ਕੋਲ ਇੰਨੇ ਇੰਨੇ ਘੋੜੇ, ਹਾਥੀ, ਸੋਨਾ, ਇੰਨਾ ਕੁਛ ਉਹਨਾਂ ਨੂੰ ਦਾਨ 'ਚ ਮਿਲਿਆ, ਉਹਨਾਂ ਨੂੰ ਸੌਰੀ ਦਾਜ 'ਚ ਮਿਲਿਆ, ਅਤੇ ਤੂੰ ਕੀ ਲੈ ਕੇ ਆਇਆ? ਤਾਂ ਉਹ ਕਹਿੰਦਾ ਵੀ ਪਿਤਾ ਜੀ ਦੇਖੀ ਚੱਲਿਓ। ਉਹ ਕੀ ਕਰਦਾ ਹੈ, ਇੱਕ ਉਹ ਬੂਟੀ ਚਾਰਦਾ ਉਹਨੂੰ ਖੋਤੇ ਨੂੰ। ਉਹ ਖੋਤੇ ਨੂੰ ਕੀ ਹੁੰਦਾ, ਮੋਕ ਲੱਗ ਜਾਂਦੀ ਹੈ ਅਤੇ ਜਦੋਂ ਪਿਚਕਾਰੀ ਮਾਰਦਾ ਤਾਂ ਉਹਦੇ 'ਚੋਂ ਹੀਰੇ ਨਿਕਲਦੇ ਆ ਅਤੇ ਉਹ ਦੰਗ ਰਹਿ ਜਾਂਦਾ ਬਾਦਸ਼ਾਹ। ਉਹ ਕਹਿੰਦਾ ਮੈਂ ਕਰਾਮਾਤੀ ਖੋਤੇ ਲੈ ਕੇ ਆਇਆ। ਜਦੋਂ ਇਹ ਗੱਲ ਛੇ ਭਰਾਵਾਂ ਨੂੰ ਪਤਾ ਲੱਗਦੀ, ਉਹ ਸੋਚਣ ਲੱਗ ਜਾਂਦੇ, ਕਹਿੰਦੇ ਯਾਰ ਕਮਾਲ ਹੈ, ਇਹ ਤਾਂ ਅਧੀਆ ਤਾਂ ਕਮਾਲ ਨਿਕਲਿਆ, ਜਿੰਨੇ ਇਹਨੇ ਇੱਕ ਇੱਕ ਖੋਤੇ 'ਚੋਂ ਇੱਕੋ ਵਾਰ 'ਚ ਹੀਰੇ ਨਿਕਲ ਆਏ, ਇਸ ਹਿਸਾਬ ਨਾਲ ਤਾਂ ਇਹ ਤਾਂ ਬਹੁਤ ਅਮੀਰ ਹੋ ਜਾਊਗਾ, ਵੀ ਕਿਉਂ ਨਾ ਆਪਾਂ ਇਹਦੇ ਨਾਲ ਸੌਦਾ ਕਰੀਏ। ਤਾਂ ਉਹਦੇ ਕੋਲੇ ਕਹਿੰਦੇ, ਉਹ ਉਹਨੂੰ ਕਹਿੰਦੇ ਵੀ ਐਂ ਕਰ, ਤੂੰ ਸਾਡੇ ਘੋੜੇ ਲੈ ਲਾ ਅਤੇ ਤੈਨੂੰ ਜੋ ਚਾਹੀਦਾ ਲੈ ਲਾ, ਤੂੰ ਐਂ ਕਰ ਖੋਤੇ ਸਾਨੂੰ ਦੇ ਦੇ। ਉਹ ਕਹਿੰਦਾ ਨਾ ਨਾ ਭਰਾਵੋ, ਇਹ ਕਰਾਮਾਤੀ ਖੋਤੇ ਨੇ, ਮੈਂ ਤੁਹਾਨੂੰ ਦੇ ਨਹੀਂ ਸਕਦਾ, ਇਹ ਤਾਂ ਮਤਲਬ ਐਸੀ ਸ਼ੈ ਨੇ, ਇਹ ਤਾਂ ਮਰਦੇ ਦਿਨ ਤੱਕ ਇਹਨੇ ਮੋਕ ਮਾਰੀ ਜਾਣੀ ਹੈ, ਲਿੱਦ ਕਰੀ ਜਾਣੀ ਹੈ, ਵਿੱਚੋਂ ਹੀਰੇ ਨਿਕਲੀ ਜਾਣੇ, ਇਹ ਤਾਂ ਕਹਿੰਦਾ ਮੈਂ ਮੇਰੇ ਲਈ ਤਾਂ ਸੋਨੇ ਦੀ ਖਾਣ ਨੇ ਇਹ, ਮੈਂ ਕਿਵੇਂ ਦੇ ਦਾਂ। ਅਤੇ ਉਹ ਕਹਿੰਦੇ ਨਹੀਂ ਨਹੀਂ, ਉਹ ਕਹਿੰਦਾ ਵੀ ਅਜੇ ਨਹੀਂ ਦਿੰਦਾ ਹੈਗਾ। ਰਾਤ ਨੂੰ ਉਹ ਕੀ ਕਰਦਾ ਹੈ, ਉਹਨਾਂ ਨੂੰ ਬੂਟੀ ਚਾਰਦਾ ਹੈ, ਉਹ ਜਦੋਂ ਮੋਕ ਮਾਰਦੇ ਹੈ ਤਾਂ ਉਹ ਸਾਰੇ ਹੀਰੇ ਇੱਕ ਪਾਸੇ ਰੱਖ ਲੈਂਦਾ। ਅਗਲੇ ਦਿਨ ਉਹ ਕਹਿੰਦੇ ਵੀ ਆ ਚੱਲ ਠੀਕ ਹੈ, ਤੇ ਸਾਡੇ ਹਾਥੀ, ਸਾਡਾ ਆਹ, ਸਾਡੇ ਜਿਹੜੀ ਆ ਜਗੀਰਾਂ ਨੇ ਜਿਹੜੀਆਂ ਸਾਨੂੰ ਬਾਪ ਨੇ ਦਿੱਤੀਆਂ ਨੇ, ਇਹ ਸਾਰੀਆਂ ਅਸੀਂ ਤੇਰੇ ਨਾਮ ਕੀਤੀਆਂ, ਇਹ ਖੋਤੇ ਸਾਨੂੰ ਦੇ ਦੇ। ਚਲੋ ਜੀ, ਕਹਿੰਦਾ ਠੀਕ ਹੈ, ਮੈਂ ਤੁਹਾਡੇ 'ਤੇ ਤਰਸ ਕਰ ਰਿਹਾ, ਪਰ ਇਹ ਖੋਤੇ ਬਹੁਤ ਕੀਮਤੀ ਨੇ, ਇਹਨਾਂ ਦਾ ਖਿਆਲ ਰੱਖਿਓ, ਇਹਨਾਂ ਨੂੰ ਸਹੀ ਢੰਗ ਨਾਲ ਚਾਰਿਓ, ਕਿਤੇ ਨਾ ਹੋਵੇ ਵੀ ਖੋਤੇ ਤੁਹਾਡੇ ਤੋਂ ਰੁੱਸ ਜਾਣ। ਹੁਣ ਇਹ ਉਹ ਲੈ ਜਾਂਦੇ ਆ ਖੋਤੇ। ਖੋਤੇ ਜਦੋਂ ਲੈ ਜਾਂਦੇ ਆ ਤਾਂ ਉਹ ਹੁਣ ਉਹਨਾਂ ਨੂੰ ਲਾਲਚ ਹੈ, ਉਹ ਕਹਿੰਦੇ ਵੀ ਯਾਰ ਹੁਣੇ ਹੀ ਆਪਾਂ ਕਰਾਈਏ। ਉਹ ਖੋਤਿਆਂ ਨੂੰ ਥੋੜ੍ਹੀ ਬਹੁਤੀ ਬੂਟੀ ਚਾਰਦੇ ਆ ਤਾਂ ਉਹ ਵਿਚਾਰੇ ਨੇ ਕੀ ਕਰਨੀ, ਉਹ ਪਿਚਕਾਰੀ ਮਾਰਦੇ ਆ, ਲਿੱਦ ਨਿਕਲਦੀ ਆ, ਮੁ- ਮੁਸ਼ਕ ਆਉਂਦੀ ਹੈ। ਤਾਂ ਉਹ ਕਹਿੰਦੇ ਵੀ ਯਾਰ ਲੱਗਦਾ ਖੋਤੇ ਨਾਰਾਜ਼ ਹੋ ਗਏ। ਕਹਿੰਦੇ ਐਂ ਕਿਵੇਂ ਨਾਰਾਜ਼ ਹੋ ਗਏ, ਅਸੀਂ ਰਾਜਕੁਮਾਰਾਂ ਦੇ ਮੁੰਡੇ, ਰਾਜੇ ਦੇ ਮੁੰਡੇ ਰਾਜਕੁਮਾਰ, ਇਹ ਸਾਲੇ ਕਿਵੇਂ ਨਾਰਾਜ਼ ਹੋ ਜਾਂਦੇ ਆ ਸਾਡੇ ਤੋਂ। ਉਹ ਖੋਤੇ ਨੂੰ ਕੁੱਟਦੇ ਆ, ਉਹ ਖੋਤੇ ਹੋਰ ਮੋਕ ਮਾਰਦੇ ਆ। ਉਹ ਕਹਿੰਦੇ ਵੀ ਇਹ ਖੋਤੇ ਅਸਲ ਦੇ ਵਿੱਚ ਆਪਣੇ ਨਾਲ ਦੁਰਵਿਹਾਰ ਕਰ ਰਹੇ, ਮੋਕ ਮਾਰ ਕੇ ਆਪਾਂ ਨੇ ਇੱਕ ਤਰ੍ਹਾਂ ਜਿਵੇਂ ਹੁੰਦਾ ਨਾ ਕਿ ਆਪਾਂ ਗਾਲ ਕੱਢ ਦਿੰਦੇ ਹਾਂ, ਬੇਇੱਜ਼ਤੀ ਕਰ ਰਹੇ ਆ। ਉਹ ਗੁੱਸੇ ਨਾਲ ਖੋਤਿਆਂ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਆ। ਜਦੋਂ ਮਾਰ ਦਿੰਦੇ ਆ ਤਾਂ ਸਵੇਰੇ ਉਹਦੇ ਕੋਲੇ ਆਉਂਦੇ ਵੀ ਭਰਾਵਾ ਤੇਰੇ ਤਾਂ ਖੋਤੇ ਮਰ ਗਏ, ਉਹ ਤਾਂ ਮੋਕ ਹੀ ਮਾਰੀ ਗਏ, ਸਾਡਾ ਘਰ ਸਾਰਾ ਮੁਸ਼ਕ ਨਾਲ ਭਰਤਾ ਅਤੇ ਤੂੰ ਕਹਿੰਦਾ ਵੀ ਸਾਡੇ ਨਾਲ ਧੋਖਾ ਕੀਤਾ। ਤਾਂ ਉਹ ਕਹਿੰਦਾ ਵੀ ਚਲੋ ਬਾਦਸ਼ਾਹ ਕੋਲੇ ਲੈ ਚੱਲਦੇ ਹਾਂ ਆਪਾਂ, ਪਿਤਾ ਜੀ ਕੋਲੇ ਇਹ ਮਸਲਾ ਮਸਲਾ ਲੈ ਚੱਲਦੇ ਹਾਂ। ਗੱਲ ਪਿਤਾ ਕੋਲੇ ਜਾਂਦੀ ਹੈ, ਪਿਓ ਕੋਲੇ ਜਾਂਦੀ ਹੈ। ਤਾਂ ਪਿਓ ਕਹਿੰਦਾ ਵੀ ਦੇਖੋ ਮੈਂ ਅੱਖੀਂ ਦੇਖਿਆ ਉਹ ਖੋ ਖੋਤੇ ਨੂੰ ਹੀਰੇ ਦਿੰਦੇ ਹੋਏ, ਅਤੇ ਤੁਹਾਡੇ ਤੋਂ ਖੋਤੇ ਮਰ ਕਿਵੇਂ ਗਏ? ਤਾਂ ਉਹ ਦੱਸ ਦਿੰਦੇ ਆ ਵੀ ਕਹਿੰਦੇ ਵੀ ਸਾਨੂੰ ਐਂ ਲੱਗਿਆ ਵੀ ਅਸੀਂ ਹੁਣੇ ਸਾਰਾ ਕੁਛ ਕੱਢ ਲਈਏ ਅਤੇ ਇਹਨਾਂ ਦੇ ਵਿੱਚੋਂ ਮਤਲਬ ਅਸੀਂ ਸਾਡੇ ਤੋਂ ਜ਼ਿਆਦਾ ਕੁੱਟੇ ਗਏ ਅਤੇ ਉਹ ਮਰ ਗਏ। ਹੁਣ ਉਹ ਅਧੀਆ ਕਹਿੰਦਾ, ਅਧੀਆ ਇੱਥੇ ਹੁਣ ਉਹ ਗੱਲ ਆਪਦੇ ਪਿਓ ਨੂੰ ਕਹਿੰਦਾ ਵੀ ਦਰਅਸਲ ਨਾ ਤਾਂ ਉਹ ਖੋਤੇ ਅੰਦਰੋਂ ਹੀਰੇ ਪੈਦਾ ਕਰਦੇ ਸੀ, ਮੈਂ ਇੱਕ ਠੱਗ ਕੋਲੇ ਗਿਆ ਸੀ ਜਿੱਥੇ ਮੇਰਾ ਤੀਰ ਡਿੱਗਿਆ ਸੀ, ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ, ਤੀਰ ਮੇਰਾ ਗਲਤ ਥਾਂ 'ਤੇ ਡਿੱਗਿਆ, ਉਹ ਠੱਗਾਂ ਦੇ ਘਰ ਡਿੱਗਿਆ, ਠੱਗਾਂ ਦੇ ਘਰਾਂ 'ਚੋਂ ਹੀਰੇ ਸੀ, ਤਾਂ ਮੈਂ ਸੋਚਿਆ ਵੀ ਇਹ ਠੱਗੀ ਦਾ ਮਾਲ ਹੈਗਾ, ਮੈਂ ਕੇਰਾਂ ਆਪਣੇ ਦਰਬਾਰ 'ਚ ਵਾਪਸ ਲੈ ਕੇ ਆਵਾਂ, ਤਾਂ ਮੈਂ ਇਹ ਤੁਹਾਡੇ ਤੱਕ ਲੈ ਕੇ ਆਂਦਾ। ਫਿਰ ਮੈਨੂੰ ਇਹ ਲੱਗਿਆ ਕਿ ਮੈਂ ਆਪਣੇ ਭਰਾਵਾਂ ਦੀ ਜਿਹੜਾ ਫਰੇਬ ਹੈ, ਝੂਠ ਹੈ, ਜਿਹੜਾ ਲਾਲਚ ਹੈ, ਮੈਂ ਤੁਹਾਡੇ ਸਾਹਮਣੇ ਨੰਗਾ ਕਰਾਂ ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਤੁਹਾਡੇ ਜਿਹੜੇ ਛੇ ਪੁੱਤ ਨੇ ਉਹ ਦੁਰਾਚਾਰੀ ਨੇ, ਇਹ ਪਰਜਾ ਨੂੰ ਸੁੱਖ ਨਹੀਂ ਦੇ ਸਕਦੇ ਹੈਗੇ। ਤਾਂ ਉਹਨਾਂ ਨੂੰ ਛੇਆਂ ਭਰਾਵਾਂ ਨੂੰ ਬਹੁਤ ਫਟਕਾਰਾਂ ਪੈਂਦੀਆਂ ਨੇ। ਤਾਂ ਇਹ ਕੀ ਕਰਦਾ ਹੈ, ਉਹ ਕਹਿੰਦਾ ਵੀ ਇਹ ਹੀਰਿਆਂ ਦਾ ਕੀ ਕਰਨਾ ਹੈ? ਉਹ ਕਹਿੰਦਾ ਪਿਤਾ ਜੀ ਉਹਨਾਂ ਠੱਗਾਂ ਨੂੰ ਇੱਥੇ ਪੇਸ਼ ਕਰੋ ਅਤੇ ਪਤਾ ਕਰੋ ਵੀ ਇਹ ਕਿਹਨਾਂ ਕਿਹਨਾਂ ਦੇ ਹੀਰੇ ਸੀ। ਉਹਨਾਂ ਠੱਗਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਰਾਜੇ ਦੇ ਪੇਸ਼ ਕੀਤਾ ਜਾਂਦਾ ਹੈ। ਤਾਂ ਉਹ ਫਿਰ ਜਿੱਥੋਂ ਜਿੱਥੋਂ ਉਹਨਾਂ ਨੇ ਚੋਰੀ ਕੀਤੀ ਹੁੰਦੀ ਹੈ, ਜਿਨ੍ਹਾਂ ਜਿਨ੍ਹਾਂ ਦਾ ਪੈਸਾ ਪੈਸੇ ਦਾ ਉਹਨਾਂ ਨੇ ਹੀਰੇ ਖਰੀਦ ਕੇ ਸਾਂਭੇ ਹੁੰਦੇ ਹੈ, ਉਹ ਸਾਰੇ ਲੋਕਾਂ ਦੇ ਪੈਸੇ ਮੋੜੇ ਜਾਂਦੇ ਹੈ। ਅਤੇ ਉਸ ਤੋਂ ਬਾਅਦ ਕਹਿੰਦੇ ਅਧੀਆ ਜਿਹੜਾ ਹੈਗਾ ਉਹ ਬਾਦਸ਼ਾਹ ਨੂੰ ਕਹਿੰਦਾ ਵੀ ਮੈਂ ਚਾਹੁੰਦਾ ਤੂੰ ਰਾਜ 'ਤੇ ਤਖਤ 'ਤੇ ਬੈਠੇ। ਤਾਂ ਇੱਕ ਰਾਤ ਨੂੰ ਅਧੀਆ ਉੱਥੋਂ ਗਾਇਬ ਹੋ ਜਾਂਦਾ ਘਰ ਚੋਂ। ਕਿਹਾ ਜਾਂਦਾ ਹੈਗਾ ਕਿ ਜਿਹੜਾ ਅਧੀਆ ਹੈ ਉਹ ਇਲਾਕੇ ਦੇ ਲੋਕਾਂ ਦੇ ਵਿੱਚ ਕਿਤੇ ਦੂਰ ਚਲਾ ਜਾਂਦਾ ਹੈ ਅਤੇ ਕਦੇ-ਕਦੇ ਰਾਜੇ ਨੂੰ ਖਬਰ ਪਹੁੰਚਦੀ ਹੈ ਵੀ ਜਿੱਥੇ ਕਾਲ ਪਿਆ ਸੀ ਅਧੀਆ ਉੱਥੇ ਲੋਕਾਂ ਦੀ ਮਦਦ ਕਰ ਰਿਹਾ ਹੈ, ਕਿਤੇ ਲੋਕਾਂ ਦੇ ਨਾਲ ਫਸਲ ਦੇ ਵਿੱਚ ਹੈਲਪ ਕਰ ਰਿਹਾ ਹੈ, ਕਿਤੇ ਕਿਸੇ ਦੀਆਂ ਮੱਝਾਂ ਚਾਰ ਰਿਹਾ ਹੈ। ਇੱਦਾਂ ਅਧੀਏ ਦੀਆਂ ਲੋਕ ਕਥਾਵਾਂ ਚੱਲ ਪੈਂਦੀਆਂ ਨੇ ਕਿ ਇੱਕ ਰਾਜ ਦੇ ਵਿੱਚ ਐਸਾ ਇੱਕ ਅਧੀਆ ਨਾਮ ਦਾ ਬੰਦਾ ਹੈਗਾ ਜਿਹੜਾ ਲੋਕਾਂ ਦੀਆਂ ਮਦਦ ਕਰਦਾ ਹੈ ਅਤੇ ਅਚਾਨਕ ਹੀ ਕਰਾਮਾਤੀ ਰੂਪ 'ਚ ਆਉਂਦਾ ਹੈ, ਮਦਦ ਕਰਕੇ ਚਲਾ ਜਾਂਦਾ ਹੈ। ਤਾਂ ਇਸ ਤਰ੍ਹਾਂ ਉਹ ਦੁਨੀਆ ਨੂੰ ਸੁੱਖ ਪਹੁੰਚਾਉਂਦਾ ਹੈ। ਇਹ ਸੀ ਕਰਾਮਾਤੀ ਖੋਤੇ ਅਤੇ ਅਧੀਏ ਦੀ ਕਹਾਣੀ। ਜਿਉਂਦੇ ਰਹੋ।